ਲੰਘੇ ਕੁਝ ਦਿਨਾਂ ਤੋਂ ਲਗਾਤਾਰ ਇਹ ਵਿਵਾਦ ਖੜਾ ਹੋਇਆ ਹੈ ਕਿ ਜਿਹੜਾ ਨਵਾਂ ਬੱਚਾ ਜੰਮਿਆ ਸਿੱਧੂ ਮੂਸੇਵਾਲੇ ਦੇ ਘਰ, ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਜਿਹੜਾ ਮੂਸੇਵਾਲੇ ਦਾ ਨਵਾਂ ਭਰਾ ਆਇਆ, ਉਸ ਭਰਾ ਨੂੰ ਲੈ ਕੇ ਸਰਕਾਰੀ ਪੱਧਰ ਦੇ ਉੱਤੇ ਰਿਪੋਰਟਾਂ ਮੰਗੀਆਂ ਜਾ ਰਹੀਆਂ ਨੇ। ਇਸ ਮੁੱਦੇ ਦੇ ਉੱਤੇ ਭਾਵੇਂ ਪਿਤਾ ਬਲਕੌਰ ਸਿੰਘ ਦੇ ਵੱਲੋਂ ਲਗਾਤਾਰ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇੱਕ ਵੀਡੀਓ ਜ਼ਰੀਏ ਵੀ ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਿੱਥੇ ਪਰਿਵਾਰ ਦੇ ਕੋਲ ਖੁਸ਼ੀ ਆਈ ਹੈ, ਉੱਥੇ ਹੀ ਹੁਣ ਸਰਕਾਰੀ ਨੁਮਾਇੰਦੇ ਫੋਨ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਪਏ ਨੇ। ਉੱਥੇ ਹੀ ਹੁਣ ਐਚ ਐਸ ਫੂਲਕਾ ਜਿਹੜੇ ਨੇ ਉਹ ਇਸ ਪਰਿਵਾਰ ਦੀ ਹਮਾਇਤ ਦੇ ਵਿੱਚ ਆ ਗਏ ਨੇ। ਐਚ ਐਸ ਫੂਲਕਾ ਦੇ ਵੱਲੋਂ ਇਸ ਪਰਿਵਾਰ ਦੀ ਹਮਾਇਤ ਕੀਤੀ ਗਈ ਹੈ ਔਰ ਜਿੱਥੇ ਮੂਸੇਵਾਲੇ ਦੇ ਮਾਤਾ-ਪਿਤਾ ਨੂੰ ਮੁਲਜ਼ਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉੱਥੇ ਹੀ ਐਚ ਐਸ ਫੂਲਕਾ ਨੇ ਸਾਰਾ ਮਾਮਲਾ ਕਲੀਅਰ ਕਰ ਦਿੱਤਾ। ਦਰਅਸਲ ਚੌਦਾਂ ਮਾਰਚ ਨੂੰ ਇੱਕ ਚਿੱਠੀ ਜਾਰੀ ਹੁੰਦੀ ਹੈ ਕੇਂਦਰ ਸਰਕਾਰ ਦੇ ਵੱਲੋਂ ਸੂਬਾ ਸਰਕਾਰ ਨੂੰ ਔਰ ਇੱਕ ਐਕਸ਼ਨ ਟੇਕਨ ਰਿਪੋਰਟ ਮੰਗੀ ਜਾਂਦੀ ਹੈ, ਜਿਸ ਰਿਪੋਰਟ ਦੇ ਆਧਾਰ ਦੇ ਉੱਤੇ ਪੁੱਛਿਆ ਜਾਂਦਾ ਹੈ ਕਿ ਆਖਿਰਕਾਰ ਮੂਸੇਵਾਲੇ ਦੇ ਮਾਤਾ-ਪਿਤਾ ਦੇ ਬਾਰੇ ਸਾਰੀ ਰਿਪੋਰਟ ਜਿਹੜੀ ਹੈ ਉਹ ਪੇਸ਼ ਕੀਤੀ ਜਾਵੇ, ਜਿਸ ਆਧਾਰ ਦੇ ਉੱਤੇ ਉਹਨਾਂ ਨੇ ਆਈਵੀਐਫ ਜ਼ਰੀਏ ਬੱਚੇ ਨੂੰ ਕਨਸੀਵ ਕੀਤਾ ਔਰ ਉਸ ਤੋਂ ਬਾਅਦ ਬੱਚੇ ਨੂੰ ਡਿਲੀਵਰ ਕੀਤਾ, ਯਾਨੀ ਕਿ ਬੱਚੇ ਦੀ ਡਿਲੀਵਰੀ ਜਿਹੜੀ ਹੋਈ ਹੈ ਉਹ ਆਈਵੀਐਫ ਜ਼ਰੀਏ ਕੀਤੀ ਗਈ ਹੈ। ਔਰ ਦੂਜੇ ਪਾਸੇ ਜਿਹੜਾ ਅਸਿਸਟਡ ਰੀਪਰੋਡਕਟਿਵ ਰੈਗੂਲੇਸ਼ਨ ਐਕਟ ਜਿਹੜਾ ਹੈਗਾ ਦੋ ਹਜ਼ਾਰ ਇੱਕੀ ਦਾ, ਉਸ ਦੇ ਆਧਾਰ ਦੇ ਉੱਤੇ ਜਿਹੜੀ ਏਜ ਲਿਮਿਟ ਹੈਗੀ ਹੈ ਕਪਲ ਦੀ ਉਹ ਘੱਟ ਹੈ, ਜਦਕਿ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੀ ਉਮਰ ਜਿਹੜੀ ਹੈ ਉਹ ਜ਼ਿਆਦਾ ਹੈ। ਇਹ ਵਿਵਾਦ ਕਾਫੀ ਦੇਰ ਦਾ ਚੱਲਦਾ ਪਿਆ ਸੀ, ਪਰ ਆਖਿਰਕਾਰ ਇਹ ਜਿਹੜਾ ਕਾਨੂੰਨ ਹੈ, ਇਹ ਜਿਹੜਾ ਐਕਟ ਬਣਿਆ ਹੋਇਆ ਦੋ ਹਜ਼ਾਰ ਇੱਕੀ ਦਾ, ਇਹ ਕਹਿੰਦਾ ਕੀ ਹੈ? ਅਸਿਸਟਡ ਰੀਪਰੋਡਕਟਿਵ ਰੈਗੂਲੇਸ਼ਨ ਐਕਟ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਇੱਕੀ ਜੀ ਕਲੌਜ਼ ਹੈਗੀ ਹੈ ਉਹ ਅਸਲ ਦੇ ਵਿੱਚ ਕਹਿੰਦੀ ਕੀ ਔਰ ਕਿਸ ਨੂੰ ਜ਼ਿੰਮੇਵਾਰ ਬਣਾਉਂਦੀ ਹੈ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਹੁੰਦੇ ਪਏ ਨੇ। ਦਰਅਸਲ ਜੇ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਦੋਂ ਸਿੱਧੂ ਮੂਸੇਵਾਲੇ ਦਾ ਇਹ ਭਰਾ ਜਨਮ ਲੈਣ ਵਾਲਾ ਸੀ ਤਾਂ ਮਾਤਾ ਚਰਨ ਕੌਰ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਸਨ, ਉੱਥੇ ਉਹਨਾਂ ਦੀ ਡਿਲੀਵਰੀ ਹੁੰਦੀ ਹੈ ਔਰ ਹੁਣ ਉਹਨਾਂ ਨੂੰ ਯਾਨੀ ਕਿ ਪਰਿਵਾਰਕ ਮੈਂਬਰਾਂ ਨੂੰ ਮੁਲਜ਼ਮ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹਨਾਂ ਬਾਰੇ ਰਿਪੋਰਟਸ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ ਕਿ ਪਰਿਵਾਰ ਕਿਸ ਤਰ੍ਹਾਂ ਆਈਵੀਐਫ ਜ਼ਰੀਏ ਬੱਚੇ ਨੂੰ ਡਿਲੀਵਰ ਕਰ ਗਿਆ, ਕਿਸ ਤਰ੍ਹਾਂ ਮਾਤਾ ਚਰਨ ਕੌਰ ਨੇ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਆਈਵੀਐਫ ਤਕਨੀਕ ਦਾ ਇਸਤੇਮਾਲ ਕੀਤਾ, ਕਿ ਤਾਂ ਪਿਤਾ ਬਲਕੌਰ ਸਿੰਘ ਨੇ ਸੱਠ ਸਾਲ ਦੀ ਉਮਰ ਦੇ ਵਿੱਚ ਆਈਵੀਐਫ ਤਕਨੀਕ ਦਾ ਇਸਤੇਮਾਲ ਕੀਤਾ, ਜਦੋਂ ਕਿ ਏਜ ਲਿਮਿਟ ਤਾਂ ਇੱਕੀ ਤੋਂ ਪੰਜਾਹ ਸਾਲਾਂ ਦੀ ਹੈਗੀ ਹੈ। ਖੈਰ, ਇਸ ਦਾ ਜਵਾਬ ਐਚ ਐਸ ਫੂਲਕਾ ਨੇ ਬੜੇ ਹੀ ਬਾਖੂਬੀ ਤਰੀਕੇ ਨਾਲ ਦਿੱਤਾ। ਉਹ ਇਸ ਅਸਿਸਟਡ ਰੀਪਰੋਡਕਟਿਵ ਰੈਗੂਲੇਸ਼ਨ ਐਕਟ ਦਾ ਕਲੌਜ਼ ਇੱਕੀ ਹੀ ਕੱਢ ਕੇ ਲੈ ਆਏ। ਕਲੌਜ਼ ਇੱਕੀ ਜੀ ਦੇ ਵਿੱਚ, ਇਸ ਐਕਟ ਦੇ ਕਲੌਜ਼ ਇੱਕੀ ਜੀ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ ਇਹ ਦਰਸਾਇਆ ਹੋਇਆ। ਉਸ ਕਲੌਜ਼ ਦੇ ਵਿੱਚ ਸਾਫ਼ ਲਿਖਿਆ ਗਿਆ ਆ ਕਿ ਜਿਹੜਾ ਕਲੀਨਿਕ ਹੈਗਾ ਜਿੱਥੇ ਇਸ ਪ੍ਰਕਿਰਿਆ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ, ਉਹ ਕਲੀਨਿਕ ਜ਼ਿੰਮੇਵਾਰ ਹੋਵੇਗਾ, ਨਾ ਕਿ ਕਪਲ ਜ਼ਿੰਮੇਵਾਰ ਹੋ ਗਏ ਹੋਵੇਗਾ, ਨਾ ਕਿ ਉਸ ਬੱਚੇ ਦੇ ਮਾਤਾ-ਪਿਤਾ ਜ਼ਿੰਮੇਵਾਰ ਹੋਣਗੇ। ਜਿਹੜਾ ਕਲੀਨਿਕ ਹੈਗਾ ਆ ਉਸ ਨੂੰ ਪੂਰੀਆਂ ਰੈਗੂਲੇਸ਼ਨਸ ਦਾ ਪਤਾ ਹੋਣਾ ਚਾਹੀਦਾ। ਜੇ ਆਈਵੀਐਫ ਤਕਨੀਕ ਦੇ ਜ਼ਰੀਏ ਉਹ ਕਲੀਨਿਕ ਕੰਮ ਕਰਦਾ ਪਿਆ ਤੇ ਉਸ ਕਲੀਨਿਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਮਾਤਾ-ਪਿਤਾ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸਮਝਾਇਆ ਜਾਵੇ, ਜੇ ਏਜ ਲਿਮਿਟ ਤੋਂ ਜ਼ਿਆਦਾ ਨੇ ਜਾਂ ਫਿਰ ਕਿਸੇ ਰੈਗੂਲੇਸ਼ਨ ਨੂੰ ਪੂਰਾ ਨਹੀਂ ਕਰਦੇ ਤਾਂ ਇਹ ਸਮਝਾਉਣਾ, ਮਰੀਜ਼ ਨੂੰ ਇਹ ਸਮਝਾਉਣਾ ਉਹਨਾਂ ਡਾਕਟਰਸ ਦਾ, ਉਸ ਕਲੀਨਿਕ ਦਾ ਕਰਤੱਵ ਬਣਦਾ ਆ ਔਰ ਉਸ ਕਲੌਜ਼ ਦਾ, ਜਿਸ ਕਲੌਜ਼ ਦਾ ਹਵਾਲਾ ਲਿਆ ਗਿਆ, ਉਸ ਦੇ ਆਧਾਰ ਦੇ ਉੱਤੇ ਉਹ ਹਰਗਿਜ਼ ਮਾਤਾ ਜਾਂ ਪਿਤਾ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ। ਕੇਂਦਰ ਦੀ ਸਰਕਾਰ ਹੋਵੇ ਜਾਂ ਸੂਬਾ ਸਰਕਾਰ ਹੋਵੇ, ਉਹ ਕਿਸੇ ਵੀ ਤੌਰ ਦੀ ਐਲੀਗੇਸ਼ਨ ਜਿਹੜੀ ਹੈ ਉਹ ਮਾਪਿਆਂ ਦੇ ਉੱਤੇ ਨਹੀਂ ਲਗਾ ਸਕਦੀ। ਕਿਸੇ ਵੀ ਤੌਰ ਦਾ ਐਕਸ਼ਨ ਜਿਹੜਾ ਆ ਉਹ ਮਾਪਿਆਂ ਤੇ ਨਹੀਂ ਕੀਤਾ ਜਾ ਸਕਦਾ। ਕਲੌਜ਼ ਇੱਕੀ ਜੀ ਇਸ ਐਕਟ ਦੀ ਸਾਫ਼ ਤੌਰ ਦੇ ਉੱਤੇ ਇਹ ਨਿਰਧਾਰਤ ਕਰਦੀ ਹੈ ਕਿ ਇਹ ਕਾਰਵਾਈ ਜਿਹੜੀ ਕਰਨਾ ਇਹ ਕਲੀਨਿਕ ਦਾ ਕੰਮ ਹੁੰਦਾ ਆ। ਕਾਰਵਾਈ ਕਰਨਾ, ਕਾਰਵਾਈ ਕਰਕੇ ਪੇਸ਼ੈਂਟ ਨੂੰ ਸਮਝਾਉਣਾ ਕਲੀਨਿਕ ਦਾ ਕੰਮ ਹੁੰਦਾ ਆ ਔਰ ਇਹ ਕਲੀਨਿਕ ਦਾ ਕੰਮ ਹੁੰਦਾ ਹੈ ਕਿ ਜਿਹੜੇ ਕਾਨੂੰਨ ਬਣਾਏ ਗਏ ਨੇ ਉਹਨਾਂ ਨੂੰ ਅਮਲ ਦੇ ਵਿੱਚ ਲਿਆਉਣਾ। ਤੁਹਾਨੂੰ ਨਾਲ ਨਾਲ ਉਸ ਕਲੌਜ਼ ਦੇ ਬਾਰੇ ਵੀ ਦਿਖਾ ਰਹੇ ਹਾਂ, ਤਸਵੀਰ ਦਿਖਾ ਰਹੇ ਹਾਂ, ਇੱਕ ਸਕਰੀਨਸ਼ਾਟ ਜਿਸ ਦੇ ਵਿੱਚ ਇਸ ਐਕਟ ਦੇ ਇੱਕੀ ਜੀ ਕਲੌਜ਼ ਦੇ ਉੱਤੇ ਕੀ ਲਿਖਿਆ ਉਹ ਤੁਹਾਨੂੰ ਦਿਖਾਉਂਦੇ ਪਏ ਹਾਂ। ਇਸ ਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਕਲੀਨਿਕ ਜ਼ਿੰਮੇਵਾਰ ਹੁੰਦਾ ਆ, ਕਲੀਨਿਕ ਜ਼ਿੰਮੇਵਾਰ ਹੋ ਸਕਦਾ ਆ ਕਿਸੇ ਵੀ ਤੌਰ ਦੇ ਅਣਗਹਿਲੀ ਦਾ, ਕਿਉਂਕਿ ਮਾਪਿਆਂ ਨੂੰ, ਪੇਸ਼ੈਂਟਸ ਨੂੰ ਦੱਸਣਾ, ਸਮਝਾਉਣਾ, ਐਜੂਕੇਟ ਕਰਨਾ ਇਹ ਇੱਕ ਡਾਕਟਰ ਦਾ ਕੰਮ ਹੈ, ਇੱਕ ਉਸ ਇੰਸਟੀਟਿਊਸ਼ਨ ਦਾ ਕੰਮ ਹੈ ਜਿਹੜਾ ਇੰਸਟੀਟਿਊਸ਼ਨ ਆਈ ਵੀ ਐਫ ਤਕਨੀਕ ਦੇ ਇਸਤੇਮਾਲ ਦੇ ਨਾਲ ਲੋਕਾਂ ਦਾ ਗਰਭ ਹਾਸਲ ਕਰਨ ਦੇ ਵਿੱਚ ਮਦਦ ਕਰ ਰਿਹਾ। ਪਰ ਇਸ ਮਾਮਲੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਹੈ, ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਉੱਤੇ ਉਂਗਲਾਂ ਚੱਕੀਆਂ ਜਾ ਰਹੀਆਂ ਨੇ। ਹਾਲਾਂਕਿ ਆਈ ਵੀ ਐਫ ਤਕਨੀਕ ਜ਼ਰੀਏ ਗਰਭ ਹਾਸਲ ਕਰਕੇ ਬੱਚੇ ਨੂੰ ਡਿਲੀਵਰ ਕਰਨ ਨੂੰ ਲੈ ਕੇ ਜਿਹੜੇ ਪ੍ਰੋਟੋਕਾਲਸ ਨੇ ਉਹ ਜ਼ਰੂਰ ਕਹਿੰਦੇ ਨੇ ਕਿ ਉਮਰ ਜਿਹੜੀ ਹੈ ਇੱਕੀ ਸਾਲ ਤੋਂ ਪੰਜਾਹ ਸਾਲ ਹੋਣੀ ਚਾਹੀਦੀ ਹੈ, ਪਰ ਇਸ ਮਾਮਲੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਤੰਗ ਪਰੇਸ਼ਾਨ ਕਰਨ ਦਾ ਕੋਈ ਵੀ ਮਤਲਬ ਨਹੀਂ ਬਣਦਾ। ਜਿਹੜੇ ਇਲਜ਼ਾਮ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਲਗਾ ਰਹੇ ਨੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਸਰਕਾਰੀ ਨੁਮਾਇੰਦੇ ਉਹਨਾਂ ਨੂੰ ਫੋਨ ਕਰ ਰਹੇ ਨੇ, ਤਾਂ ਹਰਗਿਜ਼ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜਦਕਿ ਇਹ ਜ਼ਿੰਮੇਵਾਰੀ ਉਸ ਕਲੀਨਿਕ ਦੀ ਬਣਦੀ ਹੈ ਕਿ ਆਪਣੇ ਪੇਸ਼ੈਂਟਸ ਨੂੰ ਇਸ ਬਾਰੇ ਐਜੂਕੇਟ ਕਰੇ, ਜਾਣਕਾਰੀ ਸਾਂਝੀ ਕਰੇ ਔਰ ਜੇ ਤਾਂ ਵੀ ਪੇਸ਼ੈਂਟਸ ਨਹੀਂ ਮੰਨਦੇ ਤਾਂ ਕਲੀਨਿਕ ਇਸ ਟਰੀਟਮੈਂਟ ਤੋਂ ਲਾਂਭੇ ਹੋ ਸਕਦਾ, ਉਹ ਇਨਕਾਰ ਕਰ ਸਕਦਾ ਕਿ ਉਹ ਕਾਨੂੰਨੀ ਤੌਰ ਦੇ ਉੱਤੇ ਇਸ ਤਰ੍ਹਾਂ ਨਹੀਂ ਕਰ ਸਕਦੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਲਗਾਤਾਰ ਇੱਕ ਰਿਪੋਰਟ ਜਿਹੜੀ ਹੈ ਉਹ ਤਿਆਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੂਬਾ ਸਰਕਾਰ ਨੂੰ ਰਿਪੋਰਟ ਤਿਆਰ ਕਰਨ ਲਈ ਕਿਹਾ, ਐਕਸ਼ਨ ਟੇਕਨ ਰਿਪੋਰਟ ਜਿਹੜੀ ਹੈ ਉਹ ਕੇਂਦਰ ਸਰਕਾਰ ਨੇ ਮੰਗੀ ਹੈ। ਚਿੱਠੀ ਭੇਜ ਕੇ ਇਸ ਰਿਪੋਰਟ ਨੂੰ ਬਣਾਉਣ ਦੀ ਗੱਲ ਕੀਤੀ ਗਈ ਸੀ। ਸਵਾਲ ਇੱਥੇ ਇਹ ਵੀ ਖੜੇ ਹੁੰਦੇ ਨੇ ਕਿ ਜੇ ਰਿਪੋਰਟ ਮੰਗੀ ਗਈ ਹੈ, ਯਾਨੀ ਕਿ ਕੁਝ ਦਿਨਾਂ ਦੇ ਵਿੱਚ ਹੀ, ਇੱਕ ਹਫ਼ਤੇ ਦੇ ਅੰਦਰ ਅੰਦਰ ਇੰਨਾ ਵੱਡਾ ਐਕਸ਼ਨ ਕਰ ਦਿੱਤਾ ਗਿਆ, ਭਾਵੇਂ ਉਹ ਸੈਂਟਰ ਗਵਰਨਮੈਂਟ ਹੋਵੇ ਭਾਵੇਂ ਸੂਬਾ ਸਰਕਾਰ ਹੋਵੇ, ਤਾਂ ਹੁਣ ਤੱਕ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਲੈ ਕੇ ਹੁਣ ਤੱਕ ਜਿਹੜੇ ਮਾਮਲੇ ਲਟਕੇ ਹੋਏ ਨੇ, ਭਾਵੇਂ ਉਹ ਲਾਰੈਂਸ ਬਿਸ਼ਨੋਈ ਨਾਲ ਸੰਬੰਧਿਤ ਹੋਣ, ਭਾਵੇਂ ਉਹ ਗੋਲਡੀ ਬਰਾੜ ਨਾਲ ਸੰਬੰਧਿਤ ਹੋਣ, ਭਾਵੇਂ ਉਹ ਮੂਸੇਵਾਲਾ ਕਤਲकांਡ ਦੇ ਨਾਲ ਸੰਬੰਧਿਤ ਹੋਣ, ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਇੰਨੀ ਪੈਂਡੈਂਸੀ ਕਿਉਂ ਪਈ? ਔਰ ਇਸੇ ਮਾਮਲੇ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਨਵੇਂ ਜੰਮੇ ਛੋਟੇ ਭਰਾ ਦੇ ਮਾਮਲੇ ਦੇ ਉੱਤੇ ਹੀ ਹਫ਼ਤੇ ਦੇ ਅੰਦਰ ਅੰਦਰ ਕਿਉਂ ਕਾਰਵਾਈ ਅੰਜਾਮ ਦੇ ਵਿੱਚ ਲੈ ਆਂਦੀ ਗਈ? ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਔਰ ਇਹਨਾਂ ਸਵਾਲਾਂ ਦੇ ਜਵਾਬ ਦੇਣਾ ਸਰਕਾਰੀ ਨੁਮਾਇੰਦਿਆਂ ਦਾ ਕਰਤੱਵ ਹੈਗਾ। ਆਉਂਦੇ ਸਮੇਂ ਦੇ ਵਿੱਚ ਕੀ ਜਵਾਬ ਦਿੱਤੇ ਜਾਂਦੇ ਨੇ, ਦਿੱਤੇ ਜਾਂਦੇ ਨਹੀਂ ਦਿੱਤੇ ਜਾਂਦੇ, ਸਮਾਂ ਦੱਸੇਗਾ। ਪਰ ਐਚ ਐਸ ਫੂਲਕਾ ਨੇ ਉਸ ਕਾਨੂੰਨ ਨੂੰ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਰੱਖ ਦਿੱਤਾ ਜਿਸ ਕਾਨੂੰਨ ਦਾ ਹਵਾਲਾ ਲੈ ਕੇ ਤੇ ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ।
ਅੱਜ ਇੱਕ ਖਬਰ ਆਈ ਆ ਕਿ ਸਰਦਾਰ ਬਲਕੌਰ ਸਿੰਘ ਸਿੱਧੂ, ਜੋ ਸਿੱਧੂ ਮੂਸੇਵਾਲਾ ਜੀ ਦੇ ਪਿਤਾ ਜੀ ਨੇ, ਉਹਨਾਂ ਦੇ ਕੋਲੋਂ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਨੇ, ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੇ ਜਾ ਕੇ ਉਹਨਾਂ ਕੋਲੋਂ ਇਨਕੁਆਇਰੀ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੱਸੋ ਤੁਸੀਂ ਇਹ ਬੱਚੇ ਦਾ ਬਰਥ ਕਿਵੇਂ ਹੋਇਆ, ਕਿਸ ਤਰੀਕੇ ਨਾਲ ਹੋਇਆ। ਇਹ ਉਹਨਾਂ ਦੇ ਕੋਲੋਂ ਸਵਾਲ ਪੁੱਛ ਕੇ ਤੇ ਉਹਨਾਂ ਨੂੰ ਕਹਿੰਦੇ ਹੈਰਾਸ ਕੀਤਾ ਜਾ ਰਿਹਾ। ਉਹਨਾਂ ਨੇ ਇੱਕ ਵੀਡੀਓ ਵੀ ਪਾਈ ਆ। ਆਪਣੀ ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਬਿਨਾਂ ਗੱਲ ਤੋਂ ਕਿਉਂ ਹੈਰਸ ਕੀਤਾ ਜਾ ਰਿਹਾ ਇਸ ਤਰੀਕੇ ਨਾਲ। ਇਹ ਬਲਕਿ ਬਿਲਕੁਲ ਸਰਕਾਰ ਦੀ ਗਲਤੀ ਆ। ਸਰਕਾਰ ਕੋਲੇ ਬਿਲਕੁਲ ਕੋਈ ਪਾਵਰ ਨਹੀਂ ਕਿ ਜਾ ਕੇ ਉਹਨਾਂ ਤੋਂ ਕੋਈ ਸਵਾਲ ਪੁੱਛ ਸਕਣ। ਹੁਣ ਜੋ ਪੰਜਾਬ ਸਰਕਾਰ ਦਾ ਕਹਿਣਾ ਕਿ ਸਾਨੂੰ ਸੈਂਟਰ ਸਰਕਾਰ ਤੋਂ ਚਿੱਠੀ ਆਈ ਹੈ, ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ, ਨਾ ਪੰਜਾਬ ਸਰਕਾਰ ਕੋਲੇ ਪਾਵਰ ਹੈ। ਜਿਹੜਾ ਇਹ ਐਕਟ ਆ ਜੋ ਵੀਹ ਜੋ ਵੀਹ ਹਜ਼ਾਰ ਇੱਕੀ ਦਾ ਦੋ ਹਜ਼ਾਰ ਦੋ ਹਜ਼ਾਰ ਇੱਕੀ ਦਾ ਜਿਹੜਾ ਐਕਟ ਆ, the Assisted Reproductive Technology Regulation Act ਦੋ ਹਜ਼ਾਰ ਇੱਕੀ, ਉਸ ਐਕਟ ਦੇ ਵਿੱਚ ਜੋ ਉਹਦੇ ਚ ਰੂਲਸ ਆ ਕਲੀਨਿਕਸ ਦੇ ਵਾਸਤੇ, ਜਿਹੜੇ ਕਲੀਨਿਕ ਨੇ ਰਜਿਸਟਰ ਕਰਾਉਣਾ, ਕਲੀਨਿਕ ਨੇ ਰਜਿਸਟਰ ਤੇ ਉਹਦੇ ਵਾਸਤੇ ਸਾਰੀਆਂ ਰਿਸਟ੍ਰਿਕਸ਼ਨ ਨੇ, ਉਹ ਕਿਸੇ ਕਪਲ ਦੇ ਵਾਸਤੇ ਨਹੀਂ। ਜੋ ਵੀ ਕੋਈ ਕਪਲ ਆ, ਜੋ ਪੇਰੈਂਟ ਆ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਬਰਥ ਦੇਣਾ, ਉਹਨਾਂ ਦੇ ਵਾਸਤੇ ਨੂੰ ਨਹੀਂ ਅਪਲਾਈ ਕਰਦੀਆਂ। ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਤੁਸੀਂ ਇਹ ਆਈਵੀਐਫ ਟੈਕਨੋਲੋਜੀ ਇੱਕੀ ਸਾਲ ਤੇ ਪੰਜਾਹ ਸਾਲ ਦੇ ਵਿੱਚ ਵਿੱਚ ਤੁਸੀਂ ਇਹ ਇਹਨਾਂ ਨੂੰ ਐਡਮਿਨਿਸਟਰ ਕਰੋਗੇ ਆਈਵੀਐਫ ਟੈਕਨੋਲੋਜੀ, ਪਰ ਕਿਸੇ ਕਪਲ ਦੇ ਉੱਤੇ ਜੋ ਹਸਬੰਡ ਵਾਈਫ ਆ ਉਹ ਤੇ ਰਿਸਟ੍ਰਿਕਸ਼ਨ ਨਹੀਂ ਆਏ। ਹੁਣ ਜੇਕਰ ਬਲਕਿ ਇੱਥੇ ਆਪਣੇ ਬਹੁਤ ਜੋ ਅੱਜ ਪੇਰੈਂਟ, ਕਈ ਪੇਰੈਂਟ ਜਾ ਕੇ ਕਪਲ ਜਾਂਦੇ ਆ, ਜਾ ਕੇ ਕੋਈ ਦੁਬਈ, ਕੋਈ ਸਿੰਗਾਪੁਰ, ਕੋਈ ਇੰਗਲੈਂਡ, ਉੱਥੋਂ ਜਾ ਕੇ ਉਹ ਇਹ ਟੈਕਨੋਲੋਜੀ ਨਾਲ ਜੇ ਇਹ ਜੋ ਕਰਕੇ ਆਉਂਦੇ ਆ, ਉੱਥੇ ਜਾ ਕੇ ਆਈਵੀਐਫ ਟੈਕਨੋਲੋਜੀ ਉੱਥੇ ਕਰਕੇ ਆਉਂਦੇ ਆ, ਉਹਨਾਂ ਉਹ ਕਲੀਨਿਕ ਨੂੰ ਉੱਥੋਂ ਦੇ ਲਾ ਅਪਲਾਈ ਕਰਦੇ ਆ, ਇੰਡੀਆ ਦੇ ਲਾ ਅਪਲਾਈ ਨਹੀਂ ਕਰਦੇ। ਪੇਰੈਂਟ ਦੇ ਉੱਤੇ ਬਿਲਕੁਲ ਕੋਈ ਰਿਸਟ੍ਰਿਕਸ਼ਨ ਨਹੀਂ ਹੈ। ਇਹ ਜਿਹੜਾ ਐਕਟ ਆ ਇਹ ਬਿਲਕੁਲ ਨਹੀਂ ਕਹਿੰਦਾ ਕਿ ਕੋਈ ਪੇਰੈਂਟ ਇੱਕੀ ਤੇ ਪੰਜਾਹ ਸਾਲ ਤੋਂ ਉੱਪਰ, ਜੇ ਪੰਜਾਹ ਸਾਲ ਤੋਂ ਉੱਪਰ ਕੋਈ ਪੇਰੈਂਟ ਕਿਸ ਆਈਵੀਐਫ ਟੈਕਨੋਲੋਜੀ ਵਰਤ ਹੀ ਨਹੀਂ ਸਕਦਾ। ਇਹ ਸਿਰਫ ਕਲੀਨਿਕ ਵਾਸਤੇ ਆ। ਤੇ ਉਹਦੇ ਤੇ ਜਿਹੜਾ ਫਾਈਨ ਆ, ਜੇਕਰ ਕਿਸੇ ਕਲੀਨਿਕ ਨੇ ਕੀਤਾ, ਉਹ ਵੀ ਕਲੀਨਿਕ ਨੂੰ ਫਾਈਨ ਆ, ਉਹ ਜਿਹੜਾ ਕਪਲ ਕੇਸ ਨਹੀਂ ਉਹਨਾਂ ਦੇ ਉੱਪਰ। ਤੋ ਇਸ ਕਰਕੇ ਇਹ ਚੀਜ਼ ਇਹ ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੂੰ ਪਤਾ ਹੋਣੀ ਚਾਹੀਦੀ ਹੈ। ਸੈਂਟਰ ਸਰਕਾਰ ਦੀ ਗਲਤੀ ਆ ਜੋ ਸੈਂਟਰ ਸਰਕਾਰ ਨੇ ਚਿੱਠੀ ਲਿਖੀ। ਅਗਲੀ ਗੱਲ ਜੋ ਪੰਜਾਬ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ ਕਿ ਕਿਸੇ ਜੋ ਪੇਰੈਂਟ ਨੂੰ ਜਾ ਕੇ ਕੁਐਸਚਨ ਨਹੀਂ ਪੁੱਛ ਸਕਦੇ। ਜੇ ਉਹ ਪੇਰੈਂਟ ਤੋਂ ਡਾਕੂਮੈਂਟ ਮੰਗ ਰਿਹਾ ਆ, ਉਹ ਡਾਕੂਮੈਂਟ ਨਹੀਂ ਮੰਗ ਸਕਦੇ। ਜ਼ਿਆਦਾ ਤੋਂ ਜ਼ਿਆਦਾ ਇਨਕੁਆਇਰੀ ਕਰ ਸਕਦੇ ਆ ਕਿ ਜਿਹੜੇ ਹਸਪੀਟਲ ਦੇ ਵਿੱਚ ਹੈਗੇ ਨੇ, ਉਸ ਹਸਪੀਟਲ ਨੇ ਆਈਵੀਐਫ ਕੀਤੀ ਆ ਜਾਂ ਨਹੀਂ ਕੀਤੀ, ਬਸ ਉਨੀ ਚੀਜ਼ ਉਹ ਪਤਾ ਕਰ ਸਕਦੇ ਆ। ਉਹ ਹਸਪੀਟਲ ਚੋਂ ਬਲਕਿ ਸਿਰਫ ਪਤਾ ਕਰ ਸਕਦੇ ਆ, ਪਰ ਪੇਰੈਂਟ ਦੇ ਕੋਲੋਂ ਬਿਲਕੁਲ ਕੋਈ ਹੈਰਸਮੈਂਟ ਨਹੀਂ ਕਰ ਸਕਦੇ। ਇਹ ਜਿਹੜੀ ਇਹਨਾਂ ਨੇ ਕੀਤੀ ਆ ਇਹ ਬਿਲਕੁਲ ਸਰਾਸਰ ਗਲਤ ਆ ਔਰ ਇਹ ਔਰ ਇਹ ਬਿਲਕੁਲ ਗੈਰ ਕਾਨੂੰਨੀ ਆ ਔਰ ਇਹ ਸਰਦਾਰ ਬਲਕਾਰ ਸਿੰਘ ਹੋਰਾਂ ਨੂੰ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਜਵਾਬ ਜਾਂ ਡਾਕੂਮੈਂਟ ਦੇਣੋਂ ਮਨਾ ਕਰ ਦੇਣਾ ਚਾਹੀਦਾ। ਉਹਨਾਂ ਨੂੰ ਕਹੋ ਜੋ ਮੈਨੂੰ ਇਨ ਰਾਈਟਿੰਗ ਦਿਓ, ਜੋ ਕਰਨਾ ਕਰਕੇ ਦੇਖੋ। ਇਹਨਾਂ ਕੋਲ ਕੋਈ ਪਾਵਰ ਹੀ ਨਹੀਂ ਹੈ, ਬਿਲਕੁਲ ਨਹੀਂ ਕਰ ਸਕਦੇ, ਬਿਨਾਂ ਗੱਲ ਤੋਂ ਹੈਰਸ ਕਰ ਰਹੇ ਆ। ਦੇਖੋ, ਪਹਿਲਾਂ ਤਾਂ ਇਹ ਸਰਕਾਰ ਦੀ ਗਲਤੀ ਕਰਕੇ ਉਹ ਵਿਚਾਰਾ ਉਹਨਾਂ ਦਾ ਪਹਿਲਾ ਪਹਿਲਾ ਪੁੱਤ ਸਿੱਧੂ ਮੂਸੇਵਾਲਾ, ਉਹਦਾ ਮਰਡਰ ਹੋਇਆ। ਹੁਣ ਜਦੋਂ ਖੁਸ਼ੀ ਥੋੜੀ ਜਿਹੀ ਘਰੇ ਆਈ ਆ, ਹੁਣ ਤੁਸੀਂ ਇਹ ਕੰਮ ਸ਼ੁਰੂ ਕਰ ਦਿਓ, ਬਹੁਤ ਗਲਤ ਗੱਲ ਆ। ਇਹ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ, ਇਹ ਬਿਲਕੁਲ ਗਲਤ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਔਰ ਇਹ ਹੈਰੈਸਮੈਂਟ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ। ਉਹਨਾਂ ਦੇ ਘਰੇ ਖੁਸ਼ੀ ਆ, ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਹੈਰੈਸ ਨਾ ਕਰੋ ਤੇ ਕਾਨੂੰਨ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਮੈਨੂੰ ਮੀਡੀਆ ਵਾਲਿਆਂ ਦੇ ਵੀ ਕੁਝ ਦੇ ਫੋਨ ਆਏ, ਉਹਨਾਂ ਨੂੰ ਮੈਂ ਇਹੀ ਗੱਲ ਕਹੀ ਆ, ਮੈਂ ਟਵੀਟ ਵੀ ਕੀਤਾ, ਪਰ ਮੈਂ ਹੁਣ ਕਿਉਂਕਿ ਕਾਫੀ ਕਨਫਿਊਜ਼ਨ ਇੱਥੇ ਖੜਾ ਹੋਇਆ ਵਾ ਤੇ ਇਹਦੇ ਤੇ ਮੈਂ ਕਹਿ ਦਿਆਂ, ਕਹਿੰਦੇ ਕਿਉਂਕਿ ਪੰਜਾਹ ਸਾਲ ਤੋਂ ਉੱਪਰ ਆਈਵੀਐਫ ਨਹੀਂ ਹੋ ਸਕਦੀ, ਉਹ ਰਿਸਟ੍ਰਿਕਸ਼ਨ ਸਿਰਫ ਤੇ ਸਿਰਫ ਕਲੀਨਿਕ ਵਾਸਤੇ ਆ, ਕਿਸੇ ਇੰਡੀਵਿਜੂਅਲ ਪੇਰੈਂਟ ਵਾਸਤੇ ਨਹੀਂ ਆ। ਉਹਦੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਆ ਔਰ ਉਹ ਤੇ ਕੋਈ ਉਹਨੂੰ ਉਹ ਤੇ ਬਾਰ ਨਹੀਂ ਹੈ ਪੰਜਾਹ ਸਾਲ ਤੋਂ ਉੱਪਰ ਜੋ ਇਹ ਆਈਵੀਐਫ ਟੈਕਨੋਲੋਜੀ ਨਾਲ ਕਨਸੀਵ ਕਰਨ ਦੀ ਜਾਂ ਬੱਚਾ ਕਰਨ ਦੀ। ਤਾਂ ਇਹ ਇਸੀ ਕਲੈਰੀਫਿਕੇਸ਼ਨ ਵਾਸਤੇ ਮੈਂ ਹੁਣ ਤੁਹਾਡੇ ਨਾਲ ਲਾਈਵ ਹੋਇਆ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.